ਸੜਕ ਦੇ ਉੱਪਰ ਸੇਬਾਂ ਦੇ ਨਾਲ ਭਰਿਆ ਹੋਇਆ ਟਰੱਕ ਅਚਾਨਕ ਇੱਕ ਦਰਖਤ ਦੇ ਨਾਲ ਟਕਰਾਉਂਦਾ ਹੈ ਤੇ ਗੱਡੀ ਦੇ ਵਿੱਚੋਂ ਸੇਬਾਂ ਦੀਆਂ ਪੇਟੀਆਂ ਖੇਤ ਦੇ ਵਿੱਚ ਖੜੇ ਝੋਨੇ ਦੇ ਵਿੱਚ ਖਿੱਲਰ ਜਾਂਦੀਆਂ ਨੇ ਤੇ ਨਾਲ ਹੀ ਗੱਡੀ ਦਾ ਇੰਨਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਡਰਾਈਵਰ ਨੂੰ ਲੋਕਾਂ ਵੱਲੋਂ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ ਹੈ, ਜਿੱਥੇ ਕਿ ਮੱਲਮ ਪੱਟੀ ਕਰਕੇ ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ। ਲੇਕਿਨ ਉਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ, ਕਿਉਂਕਿ ਉਹ ਸੇਬਾਂ ਦਾ ਟਰੱਕ ਭਰ ਕੇ ਲੁਧਿਆਣੇ ਜਾ ਰਿਹਾ ਸੀ, ਲੇਕਿਨ ਉਸ ਦੀ ਗੱਡੀ ਦੇ ਦੋ ਗੇਅਰ ਖਰਾਬ ਹੋ ਗਏ ਤੇ ਸੰਤੁਲਨ ਵਿਗੜਨ ਕਰਕੇ ਟਰੱਕ ਸਫੈਦੇ ਦੇ ਵਿੱਚ ਟਕਰਾ ਗਿਆ ਤੇ ਹਾਦਸੇ ਦਾ ਸ਼ਿਕਾਰ ਹੋ ਗਿਆ। ਮਾਮਲਾ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਲੋਧੀ ਨੰਗਲ ਨਜ਼ਦੀਕ ਪੈਟਰੋਲ ਪੰਪ ਦੇ ਨੇੜੇ ਦਾ ਹੈ, ਜਿੱਥੇ ਕਿ ਇਹ ਹਾਦਸਾ ਵਾਪਰਿਆ ਹੈ ਤੇ ਟਰੱਕ ਮਾਲਕ ਦੇ ਮੁਤਾਬਿਕ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਪਤਾ ਨਹੀਂ ਲੱਗਾ, ਅਸੀਂ ਤੇ ਪਿੰਡੋਂ ਫੋਨ ਗਿਆ ਤੇ ਫੇਰ ਹੀ ਆਏ ਹਾਂ।
ਇਹ ਕਿਹੜੇ ਪਿੰਡ ਦੀ ਗੱਡੀ ਆ?
ਇਹ ਬਰੜਵਾਲ ਤੋਂ।
ਇਹ ਬਟਾਲਾ ਦੀ ਸੀ?
ਨਹੀਂ, ਬਰੜਵਾਲ ਪੈਂਦਾ ਇਹ ਇਹ ਨਾਲਿਓਂ ਅੱਗੇ।
ਇਹ ਹੁਣ ਗੱਡੀ ਅਹ, ਬੱਲੜਵਾਲ ਚੱਲੀ ਸੀ ਕਿ ਲੁਧਿਆਣੇ ਚੱਲੀ?
ਨਹੀਂ, ਇਹਨੇ ਲੁਧਿਆਣੇ ਜਾਣੇ, ਗੱਡੀ ਦਾ ਕੰਮ ਕਰਾ ਕੇ ਸੀ ਥੋੜਾ ਜਿਹਾ।
ਇੱਧਰ ਕਿਸ ਤਰ੍ਹਾਂ ਗੱਡੀ ਆ ਗਈ?
ਇਹ ਤੇ ਗੇਰ ਦਾ ਕੰਮ ਕਰਾਇਆ ਸੀ ਨਾ, ਗੇਰ ਮਿਸਤਰੀ ਕੋਲ, ਕਹਿੰਦੇ ਮੈਂ ਉਹਨੂੰ ਦਿਖਾਉਣਾ, ਹੋਰ ਕਿਸੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ।
ਅੱਛਾ, ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ?
ਇਹ ਇਹ ਨਹੀਂ ਪਤਾ ਲੱਗਾ ਸਾਨੂੰ। ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਦੱਸੋ ਦਸ ਗਾਂਹ ਦੀ ਗਾਂਹ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ।
ਫੋਨ ਗਏ
ਡਰਾਈਵਰ ਕਿੱਥੋਂ ਦਾ?
ਡਰਾਈਵਰ ਨੂੰ ਲੜਕਾ ਮੇਰਾ ਹੈ।
ਲੜਕਾ ਤੁਹਾਡਾ?
ਹਾਂਜੀ।
ਲੱਗੀਆਂ ਸੱਟਾਂ ਉਹਦੇ?
ਸੱਟਾਂ ਲੱਗੀਆਂ, ਗਿਆ ਹੁਣ ਲੱਗ ਗਿਆ ਪਤਾ।
ਹਾਂ, ਲੱਗ ਗਈਆਂ ਦਸ ਸਾਲ।
ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ?
ਇਹ ਪਤਾ ਨਹੀਂ, ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਹੈ।
ਮੁੰਡੇ ਨੂੰ ਪਤਾ ਨਹੀਂ।
ਲੱਗੀ ਆਉਂ ਕੰਪਨੀ?
ਲੱਗ ਜੂ ਪਤਾ ਹੁਣ ਆਉਂਦੀ ਕਿ ਨਹੀਂ ਆਉਂਦੀ।
ਜਦੋਂ ਉਹਨੇ ਫੋਨ ਕੀਤਾ ਵੀ ਮੈਂ ਆਉਣ ਚੱਲਿਆ ਵਾਂ ਤੇ ਮੈਂ ਸਾਡੇ ਘਰ ਲੜਕੇ ਖੜੇ ਨੇ ਕੀਤਾ।
ਇਹ ਕਿਹਨੇ ਫੋਨ ਕੀਤਾ? ਲੜਕੇ ਨੇ? ਕੀ ਨਾਮ ਉਹਦਾ?
ਹਾਂਜੀ, ਮੇਜਰ।
ਮੇਜਰ ਸਿੰਘ।
ਅੱਛਾ।
ਉਹਨੇ ਫੋਨ ਕੀਤਾ ਵੀ ਮੈਂ ਆ ਚੱਲਿਆ ਵਾਂ ਤੇ ਮੈਂ ਤੜਕੇ ਜਾਣਾ ਚਾਰ ਵਜੇ।
ਇਹ ਤੂੰ ਗੱਡੀ ਦਾ ਕੰਮ ਕਰਾ ਕੇ ਮੈਂ ਤੜਕੇ ਹੀ ਜਾਣਾ ਫਿਰ।
ਹੂੰ। ਫੇਰ?
ਫਿਰ ਫੋਨ ਬੰਦ ਹੋ ਗਿਆ, ਮੁੜ ਕੇ ਅਸੀਂ ਲਾਇਆ ਫੋਨ ਹੀ ਨਾਲੇ ਆਣ ਕੇ।
ਫਿਰ ਫਿਰ ਅੱਗੋਂ ਫੋਨ ਤੇ ਬੰਦ ਹੋ ਗਿਆ ਫੋਨ। ਜੀ ਨਾਲੇ ਅਸੀਂ ਆਣ ਕੇ ਲਾਏ ਪਿੰਡ ਨੂੰ ਆਉਂਦੇ ਸਾਂ।
ਇਹ ਕਿਹੜਾ ਪਿੰਡ?
ਸਾਡੇ ਬੱਲੜ ਵਾਲੀ ਤੇ ਜੀ ਨਾਲੇ ਆਏ ਸਾਂ।
ਇਹ ਅਜਨਾਲੇ ਦੇ ਲਾਗੇ ਆ? ਕਿਹੜੇ ਰੋਡ ਤੇ?
ਹਾਂਜੀ ਜੀ, ਨਾਲੇ
ਇਹ ਹੈਗਾ ਜੀ ਆਣ।
ਜਗਦਿਆਂ ਵਾਲੇ ਰੋਡ ਤੇ। ਹਾਂਜੀ।
ਤੇ ਜਦੋਂ ਫੋਨ ਬੰਦ ਆ ਗਿਆ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂ, ਫਿਰ ਫੋਨ ਪਤਾ ਕਰ
ਦੱਸਿਆ ਗਾਂਜ ਦਾ ਫੋਨ ਡਰਾਈਵਰ ਦਾ ਮੁੰਡਾ ਇਹਨੇ ਫੋਨ ਕੀਤਾ ਗਾਂਹ ਦਾ ਪਤਾ ਲੱਗਾ।
ਡਰਾਈਵਰ ਡਰਾਈਵਰ ਗਾਂਹ ਗਾਂਹ ਦੀ ਗਾਂਹ ਫੋਨ ਕਰ ਦਿੱਤਾ, ਫਿਰ ਸਾਨੂੰ ਪਤਾ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ।
ਗੱਡੀ ਆਉਣ ਡਈ ਸ੍ਰੀਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ, ਸਾਡੇ ਰਿਸ਼ਤੇਦਾਰਾਂ ਦੀ ਆ। ਤੇ ਅੱਜ ਪੰਜ ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ, ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ। ਗੱਡੀ ਦੇ ਗੇਅਰ ਦਾ ਕੰਮ ਹੋਣ ਵਾਲਾ ਸੀ। ਮੁੰਡੇ ਡਰਾਈਵਰ ਨੇ, ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ, ਸਾਨੂੰ ਲਾਗੇ ਅਸੀਂ ਨਾਲਾ ਲਾਗੇ ਪੈਂਦਾ, ਆਪਾਂ ਕੰਮ ਕਰਵਾਈਦਾ ਗੱਡੀਆਂ ਦਾ ਉੱਥੇ ਹੀ। ਉੱਥੇ ਗੱਡੀ ਦਾ ਕੰਮ ਕਰਵਾ ਰਿਹਾ ਤੇ ਫਤਿਹਗੜ੍ਹ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ 'ਚ ਵੱਜੀ ਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਦਸੇ ਤੋਂ ਬਾਅਦ ਜਿਉਂ ਹੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਅਧਿਕਾਰੀ ਨੇ ਇਸ ਮੌਕੇ ਕਿਹਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹਨਾਂ ਵੱਲੋਂ ਅਮਲ ਵਿੱਚ ਲਿਆਂਦੀ ਜਾਏਗੀ।
ਲੋਡ ਕਰਕੇ ਲੈ ਨਿੱਕਾ ਟਰੱਕ ਆ ਇਹ। ਤੇ ਜਿਹਦੇ ਵਿੱਚ ਇਹਦਾ ਕਿਤੇ ਡਰਾਈਵਰ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ, ਮੇਰੇ ਹਿਸਾਬ ਨਾਲ ਝੋਕ ਲੱਗ ਕੋ ਸੰਤੁਲਨ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ, ਉਹਦੇ ਵਿੱਚ ਸੱਟ ਲੱਗ ਗਈ। ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਪਤਾਲ ਫਤਿਹਗੜ੍ਹ ਚੂੜੀਆਂ ਇਲਾਜ ਲਈ ਦਾਖਲ ਕਰਵਾ ਦਿੱਤਾ ਵਾ। ਤੇ ਉਸ ਟਾਈਮ ਸਾਡੀ ਫੋਰਸ ਮੌਕੇ ਤੇ ਆ ਗਈ ਤੇ ਸੇਬ ਦੀਆਂ ਪੇਟੀਆਂ ਵਿੱਚੋਂ ਕੋਈ ਸੇਬ ਨਹੀਂ ਲਿਆ। ਤੇ ਸੇਬ ਦੀਆਂ ਪੇਟੀਆਂ ਵੀ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ, ਇਹਦੇ ਮੇਜਰ ਸਿੰਘ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ। ਤੇ ਜੇ ਮੇਜਰ ਦਾ ਬਿਆਨ ਲਿਆ, ਜਿਹੜੇ ਹਿਸਾਬ ਨਾਲ ਕਾਰਵਾਈ ਕਾਨੂੰਨੀ ਕਾਰਵਾਈ ਲਿਆਂਦੀ ਜਾਊ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।